ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਇਹ ਪੰਜ ਗੱਲਾਂ ਤੁਹਾਡੀ ਜ਼ਿੰਦਗੀ ਵਿੱਚ ਸੱਚ ਹੋ ਕੇ ਰਹਿਣੀਆਂ ਹਨ। ਇਹ 100% ਤੁਹਾਡੇ ਲਈ ਸੱਚੀ ਭਵਿੱਖਬਾਣੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ ਹਮੇਸ਼ਾ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਇਹਨਾਂ ਕੁਝ ਹੀ ਦਿਨਾਂ ਦੇ ਅੰਦਰ ਅੰਦਰ ਇਹ ਪੰਜ ਗੱਲਾਂ ਤੁਹਾਡੀ ਜ਼ਿੰਦਗੀ ਵਿੱਚ ਸੱਚ ਹੋ ਕੇ ਰਹਿਣਗੀਆਂ, ਭਾਵ ਕਿ ਪੰਜ ਖੁਸ਼ਖਬਰੀਆਂ ਤੁਹਾਨੂੰ ਮਿਲਣ ਜਾ ਰਹੀਆਂ ਹਨ। ਸਾਰੇ ਹੀ ਕੰਮ ਛੱਡ ਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਧਿਆਨ ਦੇ ਨਾਲ ਸੁਣੋ ਤਾਂ ਕਿ ਤੁਹਾਨੂੰ ਵੀ ਪਤਾ ਲੱਗ ਜਾਵੇ ਤੁਹਾਡੀ ਜ਼ਿੰਦਗੀ ਵਿੱਚ ਕਿਹੜੇ ਵੱਡੇ ਬਦਲਾਵ ਹੋਣ ਜਾ ਰਹੇ ਹਨ। ਇਹ ਪੰਜ ਗੱਲਾਂ ਇਹਨਾਂ 7 ਹੀ ਦਿਨਾਂ ਵਿੱਚ ਸੱਚ ਹੋ ਕੇ ਰਹਿਣਗੀਆਂ। ਇਸ ਸਮੇਂ ਭਗਵਾਨ ਸੂਰਜ ਦੇਵ ਤੇ ਭਗਵਾਨ ਸ਼ਨੀ ਦੇਵ ਜੀ ਦੀ ਤੁਹਾਡੇ ਉੱਪਰ ਕਿਰਪਾ ਪੈ ਚੁੱਕੀ ਹੈ। ਉਹਨਾਂ ਦਾ ਆਸ਼ੀਰਵਾਦ ਹੁਣ ਤੁਹਾਨੂੰ ਮਿਲਣ ਜਾ ਰਿਹਾ ਹੈ। ਉਹਨਾਂ ਦੀ ਕਿਰਪਾ ਨਾਲ ਹੁਣ ਤੁਹਾਡੇ ਜੀਵਨ ਵਿੱਚ ਅਪਾਰ ਧਨ, ਸੁੱਖ, ਸਮਰਿੱਧੀ ਦੀ ਪ੍ਰਾਪਤੀ ਹੋਣ ਜਾ ਰਹੀ ਹੈ। ਇਹ ਜੋ ਸਮਾਂ ਹੈ 7 ਦਿਨਾਂ ਦਾ ਤੁਹਾਡੇ ਲਈ ਅਤਿਅੰਤ ਭਾਗਸ਼ਾਲੀ ਸਮਾਂ ਸਾਬਿਤ ਹੋ ਜਾਵੇਗਾ, ਕਿਉਂਕਿ ਇਹਨਾਂ ਦਿਨਾਂ ਵਿੱਚ ਗ੍ਰਹਿ ਨਕਸ਼ਤਰਾਂ ਵਿੱਚ ਵੱਡਾ ਬਦਲਾਵ ਹੋਣ ਜਾ ਰਿਹਾ ਹੈ, ਉਲਟ ਫੇਰ ਹੋ ਰਿਹਾ ਹੈ, ਜਿਸ ਨਾਲ ਇਹ ਸਮਾਂ ਤੁਹਾਡੇ ਲਈ ਵੱਡਾ ਲਾਭ ਦੇ ਕੇ ਜਾਣ ਵਾਲਾ ਹੈ। ਦੋਸਤੋ, ਇਹਨਾਂ 7 ਦਿਨਾਂ ਦਾ ਸਮਾਂ ਤੁਹਾਡੇ ਲਈ ਉਹ ਸਮਾਂ ਹੋਵੇਗਾ ਜਿਸ ਦਾ ਤੁਹਾਨੂੰ ਕਦੇ ਵੀ ਇੰਤਜ਼ਾਰ ਰਿਹਾ ਸੀ। ਤੁਸੀਂ ਇੰਤਜ਼ਾਰ ਕਰ ਰਹੇ ਸੀ ਕਿ ਸਾਡੇ ਜੀਵਨ ਵਿੱਚ ਵੀ ਸਾਨੂੰ ਇੰਨੀਆਂ ਸੁੱਖ ਸੁਵਿਧਾਵਾਂ ਦੀ ਪ੍ਰਾਪਤੀ ਹੋ ਜਾਵੇ। ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਹਨ। ਹੁਣ ਤੁਹਾਡੇ ਲਈ ਇਹਨਾਂ ਦਿਨਾਂ ਵਿੱਚ ਭਗਵਾਨ ਸੂਰਜ ਦੇਵ ਤੇ ਭਗਵਾਨ ਸ਼ਨੀ ਦੇਵ ਦੇ ਆਸ਼ੀਰਵਾਦ ਨਾਲ ਸਮਾਂ ਚੰਗਾ ਸਾਬਿਤ ਹੋ ਜਾਵੇਗਾ। ਇਹਨਾਂ 7 ਦਿਨਾਂ ਵਿੱਚ ਪੰਜ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਪ੍ਰਾਪਤ ਹੋਣਗੀਆਂ। ਜੇਕਰ ਤੁਹਾਡੇ ਬੱਚੇ ਦੇ ਵਿਆਹ ਨੂੰ ਲੈ ਕੇ ਕੋਈ ਪਰੇਸ਼ਾਨੀ ਆ ਰਹੀ ਸੀ, ਉਸ ਦਾ ਵੀ ਇਸ ਹਫ਼ਤੇ ਹੱਲ ਹੋ ਜਾਵੇਗਾ, ਕਿਉਂਕਿ ਇਹਨਾਂ ਦਿਨਾਂ ਵਿੱਚ ਸ਼ਨੀ ਦੇਵ ਦਾ ਸ਼ਿਸ਼ ਯੋਗ, ਕਾਲ ਸਰਪ ਯੋਗ, ਸੂਰਜ ਦਾ ਸ਼ੁਭ ਯੋਗ, ਰਵੀ ਯੋਗ ਦਾ ਪੁਸ਼ਕਰ ਯੋਗ ਤੇ ਨਾਲ ਨਾਲ ਧਨ ਯੋਗ ਤੇ ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ ਤੇ ਸੁਭਾਗਿਆਵਾਨ ਯੋਗ ਹੈ। ਨਾਲ ਹੀ ਸਭ ਤੋਂ ਚੰਗਾ ਯੋਗ ਵੱਡੇ ਧਨ ਲਾਭ ਦੇ ਨਾਲ ਨੌਕਰੀ ਦਾ ਵੀ ਤੁਹਾਡੇ ਲਈ ਸ਼ੁਭ ਸਮਾਂ ਸਾਬਿਤ ਹੋ ਜਾਵੇਗਾ। ਇਸ ਸਮੇਂ ਉਹੀ ਵੱਡੇ ਧਨ ਲਾਭ ਦੇ ਨਾਲ ਨਾਲ ਵੀਡੀਓ ਨੂੰ ਤੁਸੀਂ ਮਿਸ ਨਹੀਂ ਕਰਨਾ, ਪੂਰਾ ਜ਼ਰੂਰ ਸੁਣਨਾ ਹੈ ਕਿ ਕਿਸ ਪ੍ਰਕਾਰ ਭਗਵਾਨ ਸੂਰਜ ਦੇਵ ਤੇ ਭਗਵਾਨ ਸ਼ਨੀ ਦੇਵ ਜੀ ਦੀ ਤੁਹਾਡੇ ਤੇ ਕਿਰਪਾ ਪੈਣ ਚੁੱਕੀ ਹੈ। ਸੰਪੂਰਨ ਜਾਣਕਾਰੀ ਤੁਹਾਨੂੰ ਦੇਣ ਵਾਲੇ ਹਾਂ। ਦੋਸਤੋ, ਇਹਨਾਂ ਦਿਨਾਂ ਦਾ ਜੋ ਸਮਾਂ ਹੈ ਤੁਹਾਡੇ ਲਈ ਬੜਾ ਹੀ ਲਾਭਦਾਇਕ ਸਾਬਿਤ ਹੋ ਜਾਵੇਗਾ। ਇਸ ਸਮੇਂ ਦੇ ਵਿੱਚ ਕੁਝ ਸਾਵਧਾਨੀਆਂ ਵੀ ਤੁਹਾਨੂੰ ਰੱਖਣੀਆਂ ਹੋਣਗੀਆਂ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਨੂੰ ਵੀ ਧਿਆਨ ਵਿੱਚ ਰੱਖਣਾ ਪਵੇਗਾ। ਇਹਨਾਂ ਗੱਲਾਂ ਤੇ ਅਮਲ ਵੀ ਕਰਨਾ ਹੋਵੇਗਾ। ਜੀਵਨ ਵਿੱਚ ਇਹਨਾਂ ਗੱਲਾਂ ਨੂੰ ਉਤਾਰ ਆਪਣੀ ਜ਼ਿੰਦਗੀ ਵਿੱਚ ਕਰਨਾ ਹੋਵੇਗਾ। ਤੁਹਾਨੂੰ ਇਸ ਸਮੇਂ ਦਾ ਲਾਭ ਮਿਲ ਜਾਵੇਗਾ।
ਉਹ ਸਾਵਧਾਨੀਆਂ ਤੇ ਜ਼ਰੂਰੀ ਗੱਲਾਂ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਜਿਨ੍ਹਾਂ ਦਾ ਤੁਸੀਂ ਖਾਸ ਧਿਆਨ ਰੱਖੋਗੇ। ਭਗਵਾਨ ਸੂਰਜ ਦੇਵ ਤੇ ਭਗਵਾਨ ਸ਼ਨੀ ਦੇਵ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਤੇ ਬਣ ਜਾਵੇ, ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣ। ਇਸ ਸਮੇਂ ਵਿਦੇਸ਼ ਤੋਂ ਤੁਹਾਡੇ ਲਈ ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਸੁਣਨ ਨੂੰ ਮਿਲ ਸਕਦੀ ਹੈ। ਸੋ ਨਾਲ ਹੀ ਨਾਲ ਤੁਹਾਨੂੰ ਦੱਸਦੇ ਹਾਂ ਕਿ ਭਗਵਾਨ ਸੂਰਜ ਦੇਵ ਦੇ ਆਸ਼ੀਰਵਾਦ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਇਹ 7 ਦਿਨਾਂ ਦਾ ਸਮਾਂ ਗ੍ਰਹਿ ਸਥਿਤੀਆਂ ਅਤੇ ਸ਼ੁਭ ਯੋਗ ਦਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਇਹ ਭਾਗਸ਼ਾਲੀ ਸਮਾਂ ਹੈ ਤੇ ਇਸ ਸਮੇਂ ਜਿਹੜੇ ਗ੍ਰਹਿ ਗੋਚਰ ਹਨ, ਗ੍ਰਹਿਾਂ ਵਿੱਚ ਪਰਿਵਰਤਨ ਹੈ, ਤੁਹਾਡੇ ਲਈ ਵੱਡੇ ਲਾਭ ਵਿੱਚ ਰਹਿਣਗੇ। ਹਰ ਖੇਤਰ ਵਿੱਚ ਕਾਮਯਾਬੀ ਤੁਹਾਡੇ ਕਦਮ ਚੁੰਮੇਗੀ, ਸਫਲਤਾਵਾਂ ਤੁਹਾਨੂੰ ਪ੍ਰਾਪਤ ਹੋਣਗੀਆਂ। ਮਨ ਵਿੱਚ ਤਨਖਾਹ ਵਧਣ ਦੇ ਯੋਗ ਜਿਹੜੇ ਵੀ ਤੁਹਾਡੇ ਪੈਦਾ ਹੋ ਰਹੇ ਸਨ, ਹੁਣ ਪੂਰੇ ਹੋ ਜਾਣਗੇ। ਇਹਨਾਂ 7 ਦਿਨਾਂ ਦੇ ਅੰਦਰ ਤੁਹਾਡੇ ਲਈ ਗ੍ਰਹਿ ਸਥਿਤੀਆਂ ਤੁਹਾਡੇ ਪੱਖ ਵਿੱਚ ਬਣੀਆਂ ਰਹਿਣਗੀਆਂ। 7 ਦਿਨਾਂ ਦਾ ਜੋ ਸਮਾਂ ਹੈ, ਇਸ ਦੇ ਲਈ ਤੁਸੀਂ ਸਨਮਾਨ ਕਰੋ, ਲਾਭ ਉਠਾਓ। ਨਵੇਂ-ਨਵੇਂ ਮਾਰਗ ਤੁਹਾਡੇ ਲਈ ਇਹਨਾਂ ਦਿਨਾਂ ਵਿੱਚ ਖੁੱਲ੍ਹਣ ਵਾਲੇ ਹਨ। ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਣ ਵਾਲੀ ਹੈ, ਧਨ ਨਿਵੇਸ਼ ਵਿੱਚ ਲਾਭ ਹੋਵੇਗਾ। ਤੁਸੀਂ ਵੇਖੋਗੇ ਇਹਨਾਂ 7 ਦਿਨਾਂ ਦੇ ਅੰਦਰ ਪਰਿਸਥਿਤੀਆਂ ਵਿੱਚ ਸਕਾਰਾਤਮਕ ਬਦਲਾਵ ਹੋਵੇਗਾ। ਕਈ ਨਵੇਂ ਮੌਕੇ ਵੀ ਤੁਹਾਡੇ ਲਈ ਸ਼ੁਭ ਹੋਣਗੇ। ਆਰਥਿਕ ਸਥਿਤੀ ਤੁਹਾਡੀ ਮਜ਼ਬੂਤ ਹੋ ਜਾਵੇਗੀ। ਸਮਝਦਾਰੀ ਦੇ ਨਾਲ ਕੀਤਾ ਗਿਆ ਧਨ ਦਾ ਨਿਵੇਸ਼ ਤੁਹਾਡੇ ਲਈ ਭਵਿੱਖ ਵਿੱਚ ਫਾਇਦੇਮੰਦ ਹੋ ਜਾਵੇਗਾ। ਧਿਆਨ ਰੱਖੋ ਕਿ ਇਹਨਾਂ 7 ਦਿਨਾਂ ਦੇ ਵਿੱਚ ਜੇਕਰ ਤੁਸੀਂ ਧਨ ਦਾ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਭਵਿੱਖ ਵਿੱਚ ਧਨ ਦਾ ਨਿਵੇਸ਼ ਕੀਤਾ ਹੋਇਆ ਤੁਹਾਨੂੰ ਵੱਡਾ ਲਾਭ ਦੇ ਕੇ ਜਾਵੇਗਾ। ਵੱਡੇ ਆਰਥਿਕ ਲਾਭ ਤੁਹਾਨੂੰ ਪ੍ਰਾਪਤ ਹੋ ਜਾਣਗੇ। ਭਵਿੱਖ ਵਿੱਚ ਪਿਛਲੇ ਕੁਝ ਸਮੇਂ ਤੋਂ ਕੀਤੀ ਗਈ ਸਖਤ ਮਿਹਨਤ ਦੇ ਉਚਿਤ ਨਤੀਜੇ ਤੁਹਾਨੂੰ ਹਾਸਿਲ ਹੋ ਜਾਣਗੇ। ਰੁਕਾਵਟਾਂ ਅਤੇ ਬਾਧਾਵਾਂ ਦੇ ਬਾਵਜੂਦ ਵੀ ਮਹੱਤਵਪੂਰਨ ਕੰਮਾਂ ਨੂੰ ਨਿਪਟਾਉਣ ਵਿੱਚ ਤੁਸੀਂ ਸਮਰੱਥ ਹੋ ਜਾਓਗੇ। ਰੁਕਿਆ ਹੋਇਆ ਪੈਸਾ ਤੁਹਾਨੂੰ ਮਿਲੇਗਾ। ਆਰਥਿਕ ਦ੍ਰਿਸ਼ਟੀ ਤੋਂ ਸਮਾਂ ਬੜਾ ਅਨੁਕੂਲ ਹੈ, ਚਿੰਤਾ ਵਿੱਚ ਨਾ ਰਹੋ। ਤੁਸੀਂ ਖੁਦ ਵੇਖੋਗੇ ਇਹਨਾਂ ਦਿਨਾਂ ਵਿੱਚ ਵੱਡਾ ਧਨ ਲਾਭ ਹੋ ਕੇ ਹੀ ਰਹੇਗਾ। ਪਰਿਵਾਰਕ ਤੇ ਸਮਾਜਿਕ ਜੀਵਨ ਵਿੱਚ ਵਧੀਆ ਤੁਹਾਡਾ ਮਾਹੌਲ ਰਹੇਗਾ। ਵਿਆਹੁਤਾ ਜੀਵਨ ਵਾਲੇ ਲੋਕਾਂ ਨੂੰ ਜ਼ਿੰਦਗੀ ਵਿੱਚ ਖੁਸ਼ਮਈ ਸਮਾਂ ਬਤੀਤ ਕਰੋਗੇ। ਤੁਹਾਡਾ ਕੰਮ ਦਾ ਅਨੁਭਵ ਵਧੀਆ ਹੋਵੇਗਾ। ਇਹ ਜੋ ਸਮਾਂ ਹੈ ਸੁਖਾਂਤ ਅਨੁਭਵ ਕਰਾਉਣ ਵਾਲਾ ਹੈ। ਆਪਣਿਆਂ ਦੇ ਨਾਲ ਤੁਸੀਂ ਸਮਾਂ ਬਤੀਤ ਕਰੋਗੇ, ਜਿਸ ਨਾਲ ਤੁਹਾਨੂੰ ਆਤਮਿਕ ਖੁਸ਼ੀ ਪ੍ਰਾਪਤ ਹੋ ਜਾਵੇਗੀ। ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਇੱਥੇ ਧਾਰਮਿਕ ਆਯੋਜਨ ਵਿੱਚ ਜਾਣ ਦਾ ਮੌਕਾ ਪ੍ਰਾਪਤ ਹੋ ਸਕਦਾ ਹੈ। ਸੰਤਾਂ ਦੇ ਵਿਦੇਸ਼ ਜਾਣ ਸੰਬੰਧੀ ਕਾਰਵਾਈ ਵੀ ਸ਼ੁਰੂ ਹੋ ਸਕਦੀ ਹੈ। ਮਹੱਤਵਪੂਰਨ ਸੋਚਣਾ ਜਾਂ ਸ਼ੁਭ ਸੋਚਣਾ ਹੀ ਤੁਹਾਨੂੰ ਇਸ ਸਮੇਂ ਲਾਭ ਦਿਵਾਵੇਗਾ। ਮਾਨਸਿਕ ਰੂਪ ਤੋਂ ਬਹੁਤ ਅਧਿਕ ਸਕੂਨ ਅਨੁਭਵ ਤੁਸੀਂ ਕਰਦੇ ਹੋਏ ਨਜ਼ਰ ਆਓਗੇ।
ਤੁਸੀਂ ਇਹਨਾਂ ਦਿਨਾਂ ਵਿੱਚ ਜੋ ਵੀ ਆਪਣੇ ਘਰ ਪਰਿਵਾਰ ਦੇ ਵਿੱਚ ਨਿਵੇਸ਼ ਕਰੋਗੇ, ਉਸ ਵਿੱਚ ਤੁਹਾਨੂੰ ਬਹੁਤ ਹੀ ਫਾਇਦਾ ਹੋਵੇਗਾ। ਤੁਹਾਡੇ ਸੰਬੰਧਾਂ ਵਿੱਚ ਮਿਠਾਸ ਆਵੇਗੀ। ਕੁਝ ਪਰਿਸਥਿਤੀਆਂ ਵਿੱਚ ਜੇਕਰ ਨਕਾਰਾਤਮਕ ਗਲਤਫਹਿਮੀਆਂ ਹਨ ਤਾਂ ਉਹ ਵੀ ਦੂਰ ਹੋ ਜਾਣਗੀਆਂ। ਸਮਾਂ ਜਿਹੜਾ ਹੈ ਇਹਨਾਂ 7 ਦਿਨਾਂ ਦਾ ਤੁਹਾਡੇ ਲਈ ਬੜਾ ਵਧੀਆ ਰਹੇਗਾ। ਆਸ-ਪਾਸ ਦੇ ਲੋਕਾਂ ਨਾਲ ਕੁਝ ਸਮਾਂ ਜ਼ਰੂਰ ਬਤੀਤ ਕਰੋ, ਜਿਸ ਨਾਲ ਤੁਸੀਂ ਖੁਦ ਨੂੰ ਹਲਕਾ ਤੇ ਤਣਾਅ ਮੁਕਤ ਮਹਿਸੂਸ ਕਰੋਗੇ। ਦੈਨਿਕ ਕਾਰਜਾਂ ਦੇ ਨਾਲ ਹੋਰ ਕਾਰਜਾਂ ਨੂੰ ਵੱਡੀ ਸਹਿਜਤਾ ਅਤੇ ਇਹਨਾਂ ਦਿਨਾਂ ਵਿੱਚ ਪੂਰਾ ਕਰ ਪਾਓਗੇ। ਇਹ ਸਮਾਂ ਤੁਹਾਡੇ ਲਈ ਸੁਖਾਂਤ ਅਨੁਭਵ ਕਰਵਾਉਣ ਵਾਲਾ ਹੈ। ਆਸ-ਪਾਸ ਵਿੱਚ ਸੰਬੰਧਾਂ ਨੂੰ ਉਚਿਤ ਬਣਾ ਕੇ ਰੱਖੋ, ਤੁਹਾਨੂੰ ਅਤਿਅੰਤ ਜ਼ਰੂਰੀ ਹੈ। ਵਿਰੋਧੀ ਤੁਹਾਡੇ ਤੇ ਹਾਵੀ ਰਹਿਣਗੇ, ਕਿਉਂਕਿ ਤੁਸੀਂ ਇਸ ਸਮੇਂ ਸਫਲਤਾਵਾਂ ਨੂੰ ਚੁੰਮੋਗੇ, ਅੱਗੇ ਵਧੋਗੇ। ਉਹਨਾਂ ਤੋਂ ਵੇਖਿਆ ਨਹੀਂ ਜਾਵੇਗਾ, ਪਰ ਇਹ ਗੱਲ ਦਾ ਧਿਆਨ ਰੱਖੋ ਕਿ ਤੁਹਾਡੇ ਉੱਪਰ ਉਹ ਹਾਵੀ ਨਾ ਹੋ ਜਾਣ, ਪਰ ਤੁਹਾਡੇ ਸਾਹਮਣੇ ਟਿਕ ਨਹੀਂ ਪਾਉਣਗੇ, ਤੁਹਾਡਾ ਕੁਝ ਵੀ ਵਿਗਾੜ ਨਹੀਂ ਪਾਉਣਗੇ। ਇਸ ਲਈ ਤੁਸੀਂ ਬੇਫਿਕਰ ਹੋ ਕੇ ਅੱਗੇ ਵਧੋ। ਕਦੇ-ਕਦੇ ਤੁਹਾਡੇ ਉਗਰ ਸੁਭਾਅ ਕਰਕੇ ਤੁਹਾਡੇ ਲਈ ਪਰੇਸ਼ਾਨੀ ਦਾ ਕਾਰਨ ਬਣ ਜਾਵੇਗਾ। ਇਸ ਲਈ ਕੀ ਕਰੋ ਕਿ ਆਪਣੇ ਸੁਭਾਅ ਵਿੱਚ ਥੋੜ੍ਹੀ ਮਿਠਾਸ ਰੱਖੋ, ਬਾਣੀ ਨੂੰ ਚੰਗਾ ਬੋਲੋ, ਜਿਸ ਨਾਲ ਹੋਰ ਲੋਕਾਂ ਨੂੰ ਬੁਰਾ ਨਾ ਲੱਗੇ। ਕ੍ਰੋਧ ਤੇ ਕਾਬੂ ਰੱਖੋ। ਤੁਹਾਡੀਆਂ ਜੋ ਭਾਵਨਾਵਾਂ ਹਨ ਉਹ ਸੁਭਾਅ ਨੂੰ ਥੋੜ੍ਹਾ ਜਿਹਾ ਚੇਂਜ ਕਰੋ, ਕਿਉਂਕਿ ਲੋਕ ਇਸ ਦਾ ਫਾਇਦਾ ਉਠਾ ਲੈਂਦੇ ਹਨ ਤੁਹਾਡੇ ਭੋਲੇਪਣ ਦਾ, ਕਿਉਂਕਿ ਤੁਸੀਂ ਸਭ ਦੀ ਮਦਦ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਹੋ। ਇਹ ਸੁਭਾਅ ਤੁਹਾਡੇ ਲਈ ਹੀ ਹਾਨੀ ਦਾ ਕਾਰਨ ਬਣ ਜਾਂਦਾ ਹੈ। ਜੋ ਤੁਹਾਡਾ ਹਿੱਤ ਨਹੀਂ ਚਾਹੁੰਦੇ, ਜੋ ਤੁਹਾਡੇ ਅਹਿੱਤ ਚਾਹੁੰਦੇ ਹਨ, ਉਹਨਾਂ ਤੋਂ ਸਾਵਧਾਨੀ ਰੱਖੋ। ਤੁਸੀਂ ਧਾਰਮਿਕ ਸਥਾਨ ਲਈ ਵੀ ਜਾ ਸਕਦੇ ਹੋ, ਯਾਤਰਾ ਲਈ, ਕਿਸੇ ਦਰਸ਼ਨ ਲਈ। ਇਸ ਲਈ ਤੁਹਾਨੂੰ ਆਤਮਿਕ ਖੁਸ਼ੀ ਦਾ ਅਹਿਸਾਸ ਹੋਵੇਗਾ। ਕਾਰੋਬਾਰ, ਨੌਕਰੀ ਅਤੇ ਕੈਰੀਅਰ, ਇਹਨਾਂ 7 ਦਿਨਾਂ ਦੇ ਅੰਦਰ ਤੁਹਾਨੂੰ ਇੱਕ ਗੱਲ ਵਿਸ਼ੇਸ਼ ਧਿਆਨ ਵਿੱਚ ਰੱਖਣੀ ਹੋਵੇਗੀ। ਤੁਹਾਡੀ ਲਾਪਰਵਾਹੀ ਅਤੇ ਲੇਟ ਲਤੀਫੀ ਕਾਰਨ ਕੋਈ ਜ਼ਰੂਰੀ ਮਹੱਤਵਪੂਰਨ ਕੰਮ ਅਧੂਰਾ ਰਹਿ ਸਕਦਾ ਹੈ। ਇਸ ਲਈ ਲਾਪਰਵਾਹੀ ਬਿਲਕੁਲ ਨਾ ਵਰਤੋ। ਮਾਰਕੀਟਿੰਗ, ਮੀਡੀਆ ਦੇ ਨਾਲ ਸੰਬੰਧਿਤ ਕਾਰਜਾਂ ਤੋਂ ਦੂਰੀ ਬਣਾ ਕੇ ਰੱਖੋ। ਵਪਾਰ ਵਿੱਚ ਮੁਨਾਫੇ ਦੇ ਅਨੇਕਾਂ ਯੋਗ ਹਨ। ਵੱਡਾ ਮੁਨਾਫਾ ਵਪਾਰ ਵਿੱਚ ਹੋਵੇਗਾ। ਸਮਾਂ ਬੜਾ ਹੀ ਮਹੱਤਵਪੂਰਨ ਹੈ। ਵੱਡਾ ਪਰਿਵਰਤਨ ਹੋਵੇਗਾ, ਮੁਨਾਫਾ ਹੋਵੇਗਾ। ਤੁਹਾਨੂੰ ਇਸ ਸਮੇਂ ਵਪਾਰ ਵਿੱਚ ਤੁਹਾਡੀ ਚਰਚਾ ਹੋਵੇਗੀ। ਇਹ ਸਮਝੋ ਕਿ ਤੁਸੀਂ ਸਫਲਤਾਵਾਂ ਦੇ ਝੰਡੇ ਗੱਡੋਗੇ। ਵਪਾਰ ਦਿਨ ਰਾਤ ਚੌਗੁਣੀ ਤਰੱਕੀ ਕਰੇਗਾ। ਜੇਕਰ ਤੁਸੀਂ ਬਿਜ਼ਨਸ, ਵਪਾਰ, ਕਾਰੋਬਾਰ ਨੂੰ ਵਧਾਉਣਾ ਚਾਹੁੰਦੇ ਹੋ, ਉਸ ਦੇ ਵਿੱਚ ਪ੍ਰਬਲ ਯੋਗ ਹਨ। ਉਸ ਦੇ ਲਈ ਇੱਕ ਗੱਲ ਦਾ ਧਿਆਨ ਰੱਖੋ ਕਿ ਆਪਣੇ ਸੀਕਰਟ ਕਦੇ ਕਿਸੇ ਨੂੰ ਨਾ ਦੱਸੋ। ਤੁਸੀਂ ਵਪਾਰ ਨੂੰ ਕਿਸ ਪ੍ਰਕਾਰ ਕੇ ਵਧਾਉਣਾ ਚਾਹੁੰਦੇ ਹੋ, ਕੀ ਸ਼ੁਰੂ ਕਰਨਾ ਚਾਹੁੰਦੇ ਹੋ, ਕਦੋਂ ਕਰਨਾ ਚਾਹੁੰਦੇ ਹੋ, ਆਪਣੇ ਇਹੋ ਜਿਹੇ ਸੀਕਰੇਟ ਜਿਹੜੇ ਹਨ ਲੀਕ ਨਾ ਕਰੋ। ਇਹਨਾਂ ਗੱਲਾਂ ਦੇ ਨਾਲ ਤੁਹਾਨੂੰ ਵੱਡੀ ਹਾਨੀ ਹੋ ਸਕਦੀ ਹੈ, ਤੁਸੀਂ ਪਿੱਛੇ ਰਹਿ ਸਕਦੇ ਹੋ।
ਇਸ ਲਈ ਥੋੜ੍ਹੀ ਸਾਵਧਾਨੀ ਵਰਤੋ। ਨੌਕਰੀ ਪੇਸ਼ਾ ਲੋਕਾਂ ਲਈ ਸਮਾਂ ਬੜਾ ਅਨੁਕੂਲ ਹੈ। ਤੁਹਾਡੇ ਆਫਿਸ ਵਿੱਚ ਤੁਹਾਡੇ ਬੌਸ ਅਤੇ ਉੱਚ ਅਧਿਕਾਰੀਆਂ ਦਾ ਸਹਿਯੋਗ ਮਿਲੇਗਾ। ਤੁਹਾਡੀ ਵਾਹ ਵਾਹ ਹੋਵੇਗੀ, ਚਰਚਾ ਹੋਵੇਗੀ, ਤੁਹਾਡਾ ਨਾਮ ਗੂੰਜੇਗਾ। ਜੇਕਰ ਤੁਹਾਨੂੰ ਕੋਈ ਪ੍ਰੋਜੈਕਟ ਦਿੱਤਾ ਹੈ, ਕੋਈ ਕੰਮ ਦਿੱਤਾ ਹੈ, ਉਹ ਸਮਾਂ ਪੂਰਾ ਕਰੋਗੇ ਤੇ ਨਾਲ ਹੀ ਤੁਹਾਡੇ ਨਾਮ ਦਾ ਚਰਚਾ ਹੋਵੇਗਾ। ਬੌਸ ਦੀਆਂ ਨਜ਼ਰਾਂ ਵਿੱਚ ਤੁਹਾਡੀ ਵੈਲਿਊ ਵਧੇਗੀ। ਜੋ ਤੁਹਾਨੂੰ ਕੰਮ ਦਿੱਤਾ ਜਾਵੇਗਾ, ਤੁਸੀਂ ਸਹੀ ਤਰੀਕੇ ਨਾਲ ਕਰ ਲਓਗੇ। ਜਿਹੜੇ ਲੋਕ ਨੌਕਰੀ ਕਰ ਰਹੇ ਹਨ, ਸਥਾਨ ਪਰਿਵਰਤਨ ਦੇ ਲਈ ਕਾਫੀ ਸਮੇਂ ਤੋਂ ਪ੍ਰਯਾਸ ਵੀ ਕਰ ਰਹੇ ਹਨ, ਭਾਵ ਕਿ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਦੀ ਇਹ ਇੱਛਾ ਪੂਰੀ ਹੋ ਜਾਵੇਗੀ। ਤੁਹਾਡਾ ਵਿਦੇਸ਼ ਜਾਣ ਦਾ ਸੁਪਨਾ ਸਾਕਾਰ ਹੋਵੇਗਾ। ਕੋਸ਼ਿਸ਼ ਕਰੋ ਕਿ ਇਸ ਹਫ਼ਤੇ ਜਾ ਕੇ ਇਹਨਾਂ 7 ਦਿਨਾਂ ਵਿੱਚ ਅਗਲੇ ਕੁਝ ਹੀ ਸਮੇਂ ਬਾਅਦ ਵਿਦੇਸ਼ ਦਾ ਪ੍ਰੋਗਰਾਮ ਬਣਾਓ, ਕਿਉਂਕਿ ਇਹ ਜੋ ਸਮਾਂ ਹੈ ਤੁਹਾਡੇ ਲਈ ਚੰਗਾ ਸੰਕੇਤ ਲੈ ਕੇ ਆਇਆ ਹੈ। ਤੁਹਾਡੇ ਲਈ ਬਿਲਡਰ ਅਤੇ ਪ੍ਰਾਪਰਟੀ ਦਾ ਸੰਬੰਧਿਤ ਕਾਰੋਬਾਰ ਉਚਿਤ ਮੁਨਾਫਾ ਦੇਵੇਗਾ। ਇੱਕ ਗੱਲ ਦਾ ਧਿਆਨ ਰੱਖੋ ਕਿ ਮਹੱਤਵਪੂਰਨ ਫਾਈਲਾਂ ਤੇ ਦਸਤਾਵੇਜ਼ਾਂ ਨੂੰ ਸੰਭਾਲ ਕੇ ਰੱਖਣਾ ਹੈ। ਉਹਨਾਂ ਦੇ ਗੁੰਮ ਹੋਣ ਜਾਂ ਫਿਰ ਚੋਰੀ ਹੋਣ ਦੇ ਯੋਗ ਹਨ। ਆਮਦਨ ਦੇ ਨਵੇਂ-ਨਵੇਂ ਸਰੋਤ ਬਣਨਗੇ। ਉਹਨਾਂ ਨੂੰ ਕਿਸ ਪ੍ਰਕਾਰ ਲਾਭ ਉਠਾਉਣਾ ਹੈ, ਉਹਨਾਂ ਸਰੋਤਾਂ ਦਾ ਤੁਹਾਡੇ ਉੱਪਰ ਨਿਰਭਰ ਹੋਣਾ ਲਾਜ਼ਮੀ ਹੈ। ਜਿਹੜੇ ਲੋਕ ਕਾਨੂੰਨੀ ਪੜ੍ਹਾਈ ਕਰ ਰਹੇ ਹਨ, ਉਹਨਾਂ ਲਈ ਸਮਾਂ ਅਨੁਕੂਲ ਹੈ। ਉਹ ਆਪਣੇ ਸਮੇਂ ਦਾ ਭਰਪੂਰ ਲਾਭ ਉਠਾਓ ਤੇ ਸਮੇਂ ਨੂੰ ਹੱਥ ਵਿੱਚੋਂ ਨਾ ਜਾਣ ਦਿਓ। ਇਸ ਸਮੇਂ ਤੁਹਾਡੀ ਆਰਥਿਕ ਸਥਿਤੀ ਕਾਫੀ ਮਜ਼ਬੂਤ ਹੋਣ ਵਾਲੀ ਹੈ। ਇਹਨਾਂ ਦਿਨਾਂ ਦੇ ਅੰਦਰ ਤੁਹਾਡੇ ਪ੍ਰੇਮ ਸੰਬੰਧਾਂ ਵਿੱਚ ਮਿਠਾਸ ਆਵੇਗੀ, ਵਿਆਹ ਸੰਬੰਧਾਂ ਵਿੱਚ ਤਬਦੀਲ ਹੋ ਜਾਣਗੇ ਤੇ ਜੇਕਰ ਵਿਆਹ ਲਈ ਰੁਕਾਵਟ ਆ ਰਹੀ ਸੀ, ਉਹ ਵੀ ਰੁਕਾਵਟਾਂ ਹੁਣ ਦੂਰ ਹੋ ਜਾਣਗੀਆਂ। ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਘਰ ਵਿੱਚ ਚਰਚਾ ਤੁਹਾਡੀ ਹੀ ਚੱਲੇਗੀ। ਤੁਹਾਡੇ ਪ੍ਰੇਮ ਸੰਬੰਧ ਜਲਦ ਹੀ ਮਜ਼ਬੂਤ ਹੋਣਗੇ। ਬੱਚਿਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਜੀਵਨ ਸਾਥੀ ਦੇ ਨਾਲ ਕੁਝ ਤਕਰਾਰ ਹੋ ਸਕਦੀ ਹੈ। ਜੇਕਰ ਪਤੀ ਪਤਨੀ ਵਿੱਚ ਕੋਈ ਅਣਬਣ ਚੱਲ ਰਹੀ ਹੈ, ਕੋਈ ਕਿਸੇ ਦਾ ਕਾਰਨ ਕਰਕੇ ਕਲੇ ਕਲੇਸ਼ ਹੋ ਰਿਹਾ ਹੈ, ਉਹ ਵੀ ਕਿਸੇ ਮਾਧਿਅਮ ਨਾਲ ਦੂਰ ਹੋ ਜਾਵੇਗਾ। ਆਪਸ ਵਿੱਚ ਪ੍ਰੇਮ ਵਧੇਗਾ, ਦੁਬਾਰਾ ਰਿਸ਼ਤਿਆਂ ਵਿੱਚ ਮਿਠਾਸ ਆਵੇਗੀ। ਘਰ ਪਰਿਵਾਰ ਦੇ ਸਾਰੇ ਹੀ ਲੋਕ ਆਪਸ ਵਿੱਚ ਮਿਲ ਜੁਲ ਕੇ ਰਹਿਣਗੇ। ਇਹਨਾਂ 7 ਦਿਨਾਂ ਦੇ ਅੰਦਰ ਤੁਸੀਂ ਆਪਣੀ ਸਿਹਤ ਦੇ ਲਈ ਸੁਚੇਤ ਰਹਿਣਾ ਹੈ। ਬਦਲਦਾ ਮੌਸਮ ਤੁਹਾਨੂੰ ਦਿੱਕਤ ਪੈਦਾ ਕਰ ਸਕਦਾ ਹੈ। ਸਿਹਤ ਨੂੰ ਉੱਤਮ ਰੱਖਣ ਲਈ ਸਭ ਤੋਂ ਪਹਿਲਾਂ ਤਾਂ ਰੋਜ਼ਾਨਾ ਯੋਗਾ ਕਰੋ, ਮੈਡੀਟੇਸ਼ਨ ਕਰੋ ਤੇ ਸਕਾਰਾਤਮਕ ਹੀ ਸੋਚ ਸੋਚੋ। ਇਹ ਸੀ ਜੀ ਜਾਣਕਾਰੀ ਤੁਹਾਡੇ ਭਵਿੱਖ ਦੀ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।